ਮੈਂ ਪਲ ਵਿੱਚ ਸੌ ਸੌ ਵਾਰੀ ਰੱਬਾ ਤੈਥੋਂ ਟੁੱਟਾਂ ਤੇ ਮੁੜ ਜੁੜਦਾ ਹਾਂ। ਸੋਚਾਂ ਦੀ ਗੋਦੀ ਬਹਿ ਬਹਿ ਕੇ ਆਪੇ ਹੀ ਫਿਰ ਮੁੜਦਾ ਹਾਂ। ਤੇਰੇ ਬਾਝੋਂ ਕੋਈ ਨਾ ਬੇਲੀ, ਮੈਂ ਤੈਨੂੰ ਚੇਤੇ ਕਰਦਾ ਹਾਂ। ਕਰਮ ਧਰਮ ਦਾ ਵੇਖ ਵਿਖਾਵਾ, ਅੰਦਰੋਂ ਅੰਦਰੀ ਕੁੜ੍ਹਦਾ ਹਾਂ। ਜੱਗ 'ਤੇ ਤੱਕ ਅਡੰਬਰ ਸਾਰਾ, ਸੋਚਾਂ ਦੀ ਵਹਿਣੀ ਰੁੜ੍ਹਦਾ ਹਾਂ। ਫਾਹੀ ਲੱਗਦੇ ਸੱਚ ਨੂੰ ਤੱਕ ਕੇ, ਨਿੱਤ ਦਿਹਾੜੇ ਝੁਰਦਾ ਹਾਂ। ਆਬੋ ਹਵਾ ਜਦ ਗੰਧਲੀ ਵੇਖਾਂ, ਵਾਂਗ ਮਿੱਟੀ ਦੇ ਭੁਰਦਾ ਹਾਂ। ਕਾਕੇ ਦੇ ਸਿਰ ਹੱਥ ਮਿਹਰ ਦਾ ਰੱਖੀਂ, ਮੈਂ ਇਹੋ ਪੜ੍ਹਤਾਂ ਪੜ੍ਹਦਾ ਹਾਂ।